ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਚੱਲੇ ਰੋਹ ਕੱਢਣ, ਸਰਦਾਰ ਜੀ ਚਲ ਗਏ ਆ, ਗੰਨੇ ਗੁੰਨੇ ਲੈ ਆਏ ਆ। ਮੈਂ ਕਿਹਾ ਚਲੋ ਮੈਂ ਵੀਡੀਓ ਸ਼ੂਟ ਕਰ ਲੈਂਦੀ ਆ ਨਾਲੇ ਥੋੜ੍ਹੀ ਜਿਹੀ। ਤੇ ਮਾਰਨਿੰਗ ਤੋਂ ਮੈਂ ਰੂਟੀਨ ਸ਼ੁਰੂ ਕਰਨ ਡਈ ਹਾਂ। ਅੱਜ ਮਾਰਨਿੰਗ ਮੈਂ ਵਲੌਗ ਸ਼ੁਰੂ ਕਰਤਾ ਵਾ ਆਪਣਾ। ਤੇ ਫੁੱਲ ਵਾਚ ਕਰਿਆ ਕਰੋ ਪਲੀਜ਼ ਸਾਰੇ ਜਣੇ, ਬਹੁਤ ਸਾਰਾ ਪਿਆਰ ਦਿਆ ਕਰੋ। ਇੱਥੇ ਆ ਗਈ ਹਾਂ ਮੈਂ, ਵਿਖਾਉਂਦੀ ਤੁਹਾਨੂੰ। ਪਹੁੰਚ ਗਈ ਹਾਂ ਮੈਂ। ਬਾਲਟੀ ਧੋਣ ਡਏ ਆ। ਮਾਰਦਾ ਮੈਂ। ਵੇਲਣੇ ਤੇ ਵੀ ਮਾਰ ਦਿਓ। ਆਹ ਵੇਲਣਾ, ਇੱਥੇ ਕੱਢਾਂਗੇ ਆਪਾਂ ਰੋਹ। ਸੰਤਰੇ ਰੱਖ ਲਏ ਆ ਤਿੰਨ ਚਾਰ। ਰੋਹ ਕੱਢ ਲੈਨੇ ਹੁਣ। ਬਹੁਤ ਜ਼ਿਆਦਾ ਸਵੇਰ ਵੀ ਨੀ ਗੀ, 9:15 ਹੋ ਗਏ ਆ। ਰਾਜੂ ਕਰਨ ਲੱਗ ਗਿਆ ਸਟਾਰਟ। ਚਲੋ ਜੀ। ਕਿੰਨੀ ਸਾਫ਼ ਹੈ ਨਾ ਰੋਹ, ਚਿੱਟੀ ਰੋਹ ਆ ਬਿਲਕੁਲ। ਵਿੱਚ ਸੰਤਰੇ ਪਾ ਲੈਣੇ ਆ। ਸੰਤਰੇ ਪਾ ਕੇ ਬੜੀ ਟੇਸਟੀ ਲੱਗਦੀ ਆ। ਪੁਣ ਲਈ ਸੀ ਭਲਾ? ਹੈਂ? ਰੋਹ ਆਪਾਂ ਕੱਢ ਲਈ ਆ। ਤਾਜ਼ੀ ਤਾਜ਼ੀ ਰੋਹ ਪੀਵਾਂਗੇ। ਠੰਡ ਤਾਂ ਅੱਗੇ ਲੱਗਣ ਡਈ, ਮੈਨੂੰ ਤਾਂ ਗਰਮੀ ਵੀ ਲੱਗਣ ਲੱਗ ਪਈ। ਕੋਟੀ ਕੂਟੀ ਲਾਹ ਕੇ ਸੁੱਟਤੀ ਆ, ਟੋਪੀ ਟੂਪੀ ਸਭ। ਮੈਨੂੰ ਗਰਮੀ ਬੜੀ ਲੱਗਦੀ ਆ, ਝੱਟ ਹੀ ਗਰਮੀ ਲੱਗਣ ਲੱਗ ਪੈਂਦੀ। ਵੈਸੇ ਨਾ ਧੁੰਦ ਨਹੀਂ ਪੈਣ ਡਈ, ਪਰ ਕੋਰਾ ਪੈਣ ਡਿਆ ਵਾ। ਮੰਜਾ ਡਾਹ ਲੈਂਦੀ ਥੱਲੇ ਪਹਿਲਾਂ। ਲਓ ਜੀ, ਰੋਹ ਕਿੰਨੀ ਚਿੱਟੀ ਆ, ਝੱਗ ਆਈ, ਓਦਾਂ ਵੀ ਚਿੱਟੀ ਆ ਰੋਹ, ਹਨਾ। ਚਲੋ ਪੀ ਲੈਨੇ ਆ।
ਹਾਂ, ਬੜੀ ਟੇਸਟੀ, ਮਿੱਠੀ ਜ਼ਿਆਦੀ ਨਹੀਂ ਆ। ਗੰਨੇ ਮਿੱਠੇ ਹੋ ਗਏ। ਪਹਿਲਾਂ ਜਿਹੜੀ ਬਣਾਉਂਦੇ ਨਾ, ਥੋੜੀ ਫਿੱਕੀ ਫਿੱਕੀ ਜਿਹੀ ਸੀ, ਹੁਣ ਮਿੱਠੀ ਹੋਣ ਲੱਗ ਗਈ ਆ। ਮੋਢਾ ਗੰਨਾ ਸੀ ਇਹ, ਮੋਢਾ ਗੰਨਾ ਨਾ, ਜਿੱਦਾਂ ਜਿਹੜੇ ਗੰਨੇ ਬੀਜਦੇ ਉਹਨਾਂ ਨੂੰ ਤਾਂ ਪਤਾ ਵਾ, ਮੋਢਾ ਗੰਨਾ ਹੁੰਦਾ ਜਿਹੜਾ ਪਹਿਲੇ ਸਾਲ ਦਾ ਹੀ ਲੱਗਾ ਹੁੰਦਾ, ਉਹ ਹੀ ਉਂਗਰ ਜਾਂਦਾ ਵਾ। ਉਹ ਮਿੱਠੀ ਹੁੰਦੀ ਜ਼ਿਆਦੀ, ਹੈ ਨਾ। ਮੋਢੇ ਦੀ ਜਿਹੜੀ ਜ਼ਿਆਦੀ ਮਿੱਠੀ ਹੁੰਦੀ, ਜਿਹੜਾ ਨਵਾਂ ਗੰਨਾ ਲਾ ਕੇ ਗੰਨਾ ਤਿਆਰ ਹੋਇਆ ਹੁੰਦਾ, ਉਹਦੀ ਥੋੜੀ ਫਿੱਕੀ ਹੁੰਦੀ। ਹਾਂ ਹਾਂ, ਕਿੰਨੀ ਸਾਫ਼ ਚਿੱਟੀ ਆ। ਪੂਤਨਾ ਵੀ ਪਾ ਲੈਣਾ ਸੀ।
ਸੰਤਰਾ ਹੋਰ ਚਾਹੀਦਾ ਇੱਕ।
ਸੰਤਰਾ ਵੀ, ਪੂਤਨਾ ਵੀ ਆਪਣੇ ਕਿੰਨਾ ਸੀ, ਪੁੱਟ ਕੇ ਪਾ ਲੈਣਾ ਸੀ ਥੋੜਾ ਜਿਹਾ। ਚਲੋ ਜੀ, ਮਿਲਦੇ ਆ ਬਾਅਦ ਚ।
ਕੱਲ ਨੂੰ।
ਲਓ ਜੀ, ਹੋ ਗਈ ਆ ਮੈਂ ਵਿਹਲੀ ਨਹਾ ਧੋ ਕੇ, ਰੋਹ ਪੀ ਕੇ ਸੌਂ ਗਏ। ਇੰਨੀ ਨੀਂਦ ਆਈ ਨਾ ਉਸ ਤੋਂ ਬਾਅਦ। ਹੁਣ ਉੱਠੀ ਆ ਮੈਂ, ਸ਼ਾਮਾਂ ਦਾ ਟਾਈਮ ਹੋ ਗਿਆ ਵਾ। ਸ਼ਾਮਾਂ ਦੇ ਟਾਈਮ ਵੇਲੇ ਵੀ ਬੜੇ ਨਿੱਕੇ ਨਿੱਕੇ ਕੰਮ ਪਏ ਕਰਨ ਵਾਲੇ, ਉਹ ਕਰ ਲੈਂਦੇ। ਨਾਲੇ ਵੇਖਦੀ ਆ ਬਗੈਰ ਕੀ ਕਰਨ ਡੇ ਆ। ਲੱਗਦਾ ਘਾਹ ਕੱਢਣ ਚਲ ਗਏ, ਘਾਹ ਹੀ ਕੱਢਣ ਡੇ। ਆ ਜਾਓ, ਚਾਹ ਪੀ ਲਓ। ਹੈਂ? ਹੈਲੋ ਕਰ ਦੋ ਇੱਧਰ ਨੂੰ ਵੇਖ ਕੇ।
ਹੈਲੋ।
ਘਾਹ ਬੜਾ ਹੋ ਗਿਆ ਹਨਾ, ਘਾਹ ਬੜਾ ਹੋ ਜਾਂਦਾ ਵਾ ਕਿਆਰੀਆਂ 'ਚ। ਆਹ ਧਨੀਆ ਵਾ, ਚਟਣੀ ਜ਼ਿਆਦਾ ਬਣਾਉਂਦੇ ਨਾ ਅਸੀਂ, ਤਾਂ ਕਰਕੇ ਸਾਡੇ ਧਨੀਆ ਬਹੁਤ ਜਲਦੀ ਮੁੱਕ ਜਾਂਦੇ ਆ। ਉਧਰੋਂ ਵੱਢ ਲਿਆਇਓ ਅੱਜ, ਹਨਾ। ਮੰਮੀ ਹੋਣੀ ਨਾ ਵੱਢਣ ਖਾਣੇ ਨਹੀਂ ਪਾਉਂਦੀਆਂ ਉਹ ਤੇ, ਪਰ ਅਸੀਂ ਬਹੁਤ ਵਰਤਦੇ ਆ। ਇੱਥੇ ਫਿਰ ਚੁਕੰਦਰਾਂ, ਮੈਂ ਗਾਂਹ ਤੇ ਨਹੀਂ ਜਾਣਾ, ਪੈਰਾਂ ਨੂੰ ਮਿੱਟੀ ਲੱਗ ਜਾਣੀ। ਉਹ ਜਿਹੜੇ ਲਾਲ ਜਿਹੇ ਪੱਤੇ ਦਿਖਣ ਡੇ ਨਾ, ਆਹ ਵਾਲੇ ਆ, ਇਹ ਚੁਕੰਦਰਾਂ ਵਾ। ਤੇ ਮੌਸਮ ਵੀ ਸੋਹਣਾ ਹੋਇਆ ਪਿਆ। ਆਜੋ, ਚਾਹ ਪੀ ਲਈਏ। ਤੇ ਆਏ ਨਹੀਂ ਤੁਹਾਡੇ ਉਹ?
ਉਹਨਾਂ ਸਵੇਰੇ ਆਉਣਾ।
ਕੀ ਕਹਿੰਦੇ?
ਉਹ ਫੋਨ ਆ ਗਿਆ ਸੀ, ਹੁਣ ਕੰਮ ਪੈ ਗਿਆ ਕਿਤੇ। ਸਵੇਰੇ ਪਹਿਲੇ ਟਾਈਮ ਹੀ ਆਉਣਾ।
ਚਲੋ ਠੀਕ ਹੈ, ਚਲੋ ਫਿਰ ਆ ਜਾਓ ਹੁਣ, ਉੱਠ ਜਾਓ, ਪੀ ਲਈਏ ਚਾਹ ਪਹਿਲੋਂ, ਹਨਾ। ਆ ਜਾਓ।
ਚਲੋ ਜੀ, ਆਪਾਂ ਪੀ ਲੈਂਦੇ ਆ ਸ਼ਾਮਾਂ ਵਾਲੀ ਚਾਹ। ਟਾਈਮ ਪਤਾ ਨਹੀਂ, ਮੈਂ ਵੇਖਿਆ ਨਹੀਂ ਕੀ ਹੋਇਆ ਵਾ। ਬਲੈਂਕਟ ਨੂੰ ਧੁੱਪ ਲਵਾਤੀ, ਮੈਟ ਧੋਤੇ ਅੱਜ। ਵੇਖ ਲਓ, ਨਿੱਕੇ ਨਿੱਕੇ ਨਾ ਰੋਜ਼ ਦੇ ਰੋਜ਼ ਹੀ ਕੰਮ, ਭਾਵੇਂ ਜਿੰਨਾ ਮਰਜ਼ੀ ਕਹੀ ਜਾਈਏ ਵੀ ਅੱਜ ਕੰਮ ਨਹੀਂ ਇਹੋ ਜਿਹਾ ਕੋਈ ਹੋਣਾ, ਅੱਜ ਨਹੀਂ ਹੋਣਾ, ਰੋਜ਼ ਦੇ ਰੋਜ਼ ਹੀ ਹੁੰਦੇ ਨੇ ਕੰਮ। ਤੇ ਆਹ ਵੇਖੋ ਕੰਬਲ ਪਿਆ ਇੱਥੇ, ਮੈਂ ਸੁੱਤੀ ਰਹੀ ਆ ਦਿਨੇ, ਠੰਡ ਲੱਗਦੀ ਕੰਬਲ 'ਚ। ਤੇ ਚਾਹ ਵੀ ਪਈ ਆ। ਉਹ ਉੱਥੇ ਧੁੱਪੇ ਕਰਕੇ ਨਾ ਮੰਜਾ ਉੱਥੇ ਕਿ ਜੇ ਫਿਰ ਪੀਨੇ। ਅੱਜ ਪੈਪ ਵੀ ਨਹੀਂ ਇਕੱਠਾ ਕੀਤਾ ਨਾ। ਜਦੋਂ ਮੈਂ ਇਕੱਲੀ ਕਰਦੀ ਆ ਨਾ ਕੰਮ ਘਰ ਦੇ, ਹੁਣ ਮੈਂ ਹਰ ਚੀਜ਼ ਨੂੰ ਮੇਨਟੇਨ ਕਰਕੇ ਰੱਖਦੀ ਆ। ਜਦੋਂ ਅਸੀਂ ਜ਼ਿਆਦਾ ਜਣੇ ਕਰਦੇ ਆ ਕੰਮ, ਅੱਜ ਅਸੀਂ ਚਾਰੇ ਜਾਣੇ ਗਏ ਨਾ, ਅੱਜ ਉਹੋ ਜਿਹਾ ਕੰਮ ਨਹੀਂ ਹੋਇਆ। ਜਿੱਦਾਂ ਆਪਾਂ ਇਕੱਲੇ ਜਾਣੇ ਕਰੀਏ ਕੰਮ, ਆਪਣੇ ਹਿਸਾਬ ਨਾਲ ਕਰੀਦਾ ਹਨਾ, ਜ਼ਿਆਦੇ ਜਣਿਆਂ ਦਾ ਇਹ ਹਿਸਾਬ। ਮਹਾਰਾਜ ਕਹਿੰਦੇ ਹੁੰਦੇ, ਤੇਰੇ ਨਾਲ ਕਿਸੇ ਨੇ ਕੰਮ ਕੀ ਕਰਾਉਣਾ, ਤੈਨੂੰ ਕਿਹੜਾ ਪਸੰਦ ਆਉਣਾ ਕੰਮ। ਸੱਚੀ ਗੱਲ, ਮੈਨੂੰ ਕੰਮ ਨਹੀਂ ਪਸੰਦ ਹੁੰਦਾ ਕਿਸੇ ਦਾ, ਜਿੰਨਾ ਚਿਰ ਮੈਂ ਆਪਣੇ ਹੱਥੀਂ ਨਾ ਕਰਾਂ ਕੰਮ ਓਨਾ ਚਿਰ। ਇੱਥੇ ਡਾਹ ਲਿਆ ਮੰਜਾ ਕੰਧ ਲਾਗੇ, ਇੱਥੇ ਬਹਿ ਕੇ ਨਾਲੇ ਗੱਪਸ਼ਪ ਕਰਦੇ ਦੋਵੇਂ ਜੀ, ਨਾਲੇ ਚਾਹ ਪੀ ਲੈਂਦੇ। ਬੱਚੇ ਸਾਡੇ ਚਾਹ ਪੀਂਦੇ ਨਹੀਂ ਆ ਤੇ ਅਸੀਂ ਪੀ ਲੈਂਦੇ ਦੋਵੇਂ ਜਾਣੇ। ਫਿਰ ਚੀਰਦੇ ਆ ਗੋਭੀ, ਗੋਭੀ ਬਣਾਉਣੀ ਅੱਜ, ਗੋਭੀ ਚੀਰ ਲੈਂਦੇ ਇੱਥੇ ਬਹਿ ਕੇ ਧੁੱਪੇ ਧੁੱਪੇ। ਮੇਰੀਆਂ ਸਲਾਈਆਂ ਫੜਾ ਜੀ। ਆਏ ਅਯੋ ਅਯੋ ਅਯੋ।
ਆਹ ਵੀ ਦੂਜੇ ਪਾਸੇ ਲਾਇਆ।
ਕੀ ਚੀਜ਼ ਲਾਉਨੇ ਆ? ਆ ਜਾਓ ਤੁਸੀਂ।
ਮੁੜ ਕੇ ਇਦਾਂ ਹੀ ਸੁੱਟ ਦੇਣਾ ਤੂੰ।
ਆਹੋ ਕੇ।
ਹੋਰ।
ਹੁਣ ਮੈਂ ਲਾ ਲਈ ਆਪਣੀ ਕੋਟੀ। ਹੁਣ ਜਦੋਂ ਨਾ ਇਹ ਕੋਟੀ ਬਣਨੀ ਨਾ ਮੇਰੀ, ਉਦੋਂ ਆਰਾਮ ਨਾਲ ਸਿਆਲ ਲੰਘ ਜਾਣਾ ਵਾ। ਮੈਂ ਸਾਲ ਦਾ ਸੋਚ ਕੇ ਬਣਾਉਣ ਵੀ ਨਹੀਂ ਡਈ। ਮੈਂ ਨਹੀਂ ਸੋਚਿਆ ਵੀ ਮੈਂ ਇਸੇ ਸਾਲ ਹੀ ਪਾਉਣੀ ਆ। ਬਣ ਜੇ ਤਾਂ ਭਾਵੇਂ ਬਣ ਵੀ ਜਾਏ। ਜਦੋਂ ਬਣਾਉਣ ਡੈ ਵੀ ਹਫ਼ਤੇ 'ਚ ਬਣਾ ਦਿੰਦੀ ਹੁੰਦੀ ਆ, ਪਰ ਮੈਂ ਹਜੇ ਸੋਚਿਆ ਨਹੀਂ ਇਸ ਵਾਰੀ।
ਹੁਣ ਵੈਸੇ ਵੀ ਕੋਟੀ ਮੈਨੂੰ ਲੈ ਦੇਣੀ ਹੈ ਨਾ ਇੱਕ ਬਜਾਏ ਨੇ ਨਵੀਂ। ਮੇਰੀ ਕੋਟੀ ਹੈ ਨਹੀਂ ਕੋਈ, ਕੋਟੀ ਹੈ ਨਹੀਂ ਮੇਰੀ ਕੋਈ।
ਨਾ।
ਕਿੰਨੀਆਂ ਕੋਟੀਆਂ ਮੇਰੀਆਂ ਦੱਸੋ ਹੈਂ?
25-30 ਤੋਂ ਉੱਪਰ ਉੱਪਰ ਹੋਣੀ।
ਆਹੋ, 25-30 ਤੋਂ ਉੱਪਰ ਤਾਂ ਨਹੀਂ ਹੋਣੀਆਂ, 25-30 ਹੋ ਸਕਦੀਆਂ ਹੁਣ। ਚੱਲ ਫੇਰ ਕੀ ਆ, ਤੁਸੀਂ ਤਾਂ ਲੈ ਕੇ ਦੇਣੀ ਆ ਨਾ, ਤੁਹਾਡੇ ਵੱਲੋਂ ਭਾਵੇਂ ਮੇਰੀਆਂ 50 ਕੋਟੀਆਂ ਹੋਣ। ਬਸ ਆਹ 10 ਕੁ ਸਲਾਈਆਂ ਮੈਂ ਚੜਾ ਕੇ ਉਸ ਤੋਂ ਬਾਅਦ ਮੈਂ ਪਾਉਣਾ ਵਾ ਅਚਾਰ, ਤੇ ਉਹ ਦੂਸਰੇ ਵਲੋਗ 'ਚ ਆਊਗਾ ਅਚਾਰ ਦੀ ਰੈਸਪੀ, ਕਿ ਇਸ ਵਲੋਗ 'ਚ ਆਊਗਾ ਪਤਾ ਨਹੀਂ ਪੱਕਾ, ਸ਼ਾਇਦ ਇਸੇ 'ਚ ਪਾ ਦਾਂ। ਵਲੋਗ ਦੀ ਲੈਂਥ ਵੇਖ ਕੇ ਉਸ ਹਿਸਾਬ ਨਾਲ ਲੈਂਥ ਵੇਖਣੀ ਪੈਂਦੀ ਨਾ ਵਲੋਗ ਦੀ। 10-11 ਮਿੰਟਾਂ ਦਾ ਵਲੋਗ ਪਾਉਂਦੀ ਆ ਮੈਂ, ਜ਼ਿਆਦਾ ਨਹੀਂ ਪਾਉਂਦੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਪੰਜੀਰੀ ਖਾਣੀ ਜੇ ਨਾਲ? ਇੱਥੇ ਬੈਕ ਕੈਮਰਾ ਮੇਰੇ ਸਰਦਾਰ ਜੀ ਖਲੋਤੇ ਆ। ਮੌਸਮ ਇੰਨਾ ਸੋਹਣਾ ਹੋ ਗਿਆ ਨਾ, ਹਾਏ ਠੰਡਾ ਵਾ ਵੈਸੇ ਜ਼ਿਆਦਾ ਹੋ ਗਿਆ ਹਨਾ, ਹਨਾ ਠੰਡਾ ਬਹੁਤ ਮੌਸਮ ਹੋ ਗਿਆ ਵਾ, ਕਿਉਂਕਿ ਕੋਰਾ ਪੈਣ ਡਿਆ ਵਾ ਨਾ, ਅੱਖਾਂ ਨਹੀਂ ਖੁੱਲਣ ਡੀਆਂ ਸੂਰਜ ਦੇ ਕਰਕੇ। ਮੇਰੀ ਨਾ ਨਿਗਾਹ ਇੰਨੀ ਘੱਟ ਆ ਕਿ ਮੈਨੂੰ ਸਾਰਾ ਕੁਝ ਧੁੰਦਲਾ ਦਿਖਣ ਡਿਆ ਵਾ। ਸਭ ਕੁਝ ਐਂ ਲੱਗਣ ਡਿਆ ਜਿੱਦਾਂ ਮੈਨੂੰ ਲੱਗਣਾ ਧੁੰਦ ਪਈ ਹੁੰਦੀ ਨਾ, ਹਲਕੀ ਹਲਕੀ ਧੁੰਦ ਪਈ ਹੋਏ ਤੇ ਇਦਾਂ ਦਿਖਦਾ ਮੈਨੂੰ। ਤੇ ਮੈਂ ਸਪੈਕਸ ਲਾਉਣੀ ਆ, ਮੈਨੂੰ ਨਾ ਹੁੰਦਾ ਕਿ ਕੰਮ 'ਚ ਕਿੱਧਰ ਸਪੈਕਸ ਲਾਈ ਫਿਰਾਂਗੇ, ਵਿਹਲੇ ਬੰਦੇ ਦਾ ਕੰਮ ਇਹ ਵੀ ਸਪੈਕਸ ਲਾਉਣੀਆਂ ਮੈਨੂੰ ਲੱਗਦਾ ਵਾ ਉੱਦਾਂ ਵੀ ਜਦੋਂ ਮੈਂ ਵਿਹਲੀ ਬੈਠੀ ਹੋਵਾਂ, ਜਿੱਦਾਂ ਹੁਣ ਆਉਣ ਡਈ ਆ, ਹੁਣ ਲਾ ਲਾ। ਕਿੱਥੇ ਚੱਲੇ ਜੇ?
ਬਾਹਰ।
ਹੋਰ ਪੁੱਟਣਾ ਸਕੀਵੀ ਬਣਾਉਣੀ ਮੈਂ ਹਾਫ ਜੀ, ਹਜੇ ਘੱਟ ਆ ਵੈਸੇ।
ਕੀ
ਇਹ ਨਾ ਵੈਸੇ ਹੈਗੀ ਮੇਰੀ ਭਾਬੀ ਦੀ ਹੀ ਇਹ ਵਾਲੀ, ਤੇ ਉਹਨਾਂ ਦੀ ਬਣੀ ਨਹੀਂ, ਹੁਣ ਬਣਾਈ ਮੈਂ। ਮੈਂ ਬਣਾ ਲਈ ਬਲੈਕ ਕਲਰ ਦੀ ਇੱਕ ਕੋਟੀ ਬਣਾਈ ਆ। ਹੁਣ ਮੈਂ ਸੋਚਣ ਡਈ ਕਿ ਉਹਨਾਂ ਨੂੰ ਉਹ ਦੇ ਦਾਂਗੇ, ਇਹ ਤਾਂ ਅਗਲੇ ਸਾਲ ਤੇ ਪੈ ਗਈ ਗੱਲ ਹੈ ਨਾ, ਤੇ ਉੱਦਾਂ ਮੈਂ ਉਹਨਾਂ ਵਾਸਤੇ ਬਣਾਈ ਸੀ।
ਆਪਣੀ ਭਾਬੋ ਰਾਣੀ ਦੀ ਇੱਕ ਦੀ ਬਣਾਤੀ ਜੈਕਟ। ਮੈਂ ਕਾਣੀ ਵੰਡ ਨਹੀਂ ਨਾ ਕਰਦੀ। ਹੁਣ ਆਪ ਉਹ ਮੇਰੇ ਨਾਲ ਇੰਨਾ ਕਰਦੀਆਂ ਵਾ, ਮੈਂ ਕਿੱਦਾਂ ਫਰਕ ਕਰ ਸਕਦੀ ਨਾ, ਤਾਂ ਕਰਕੇ ਫਿਰ ਮੈਂ ਬਣਾ ਦੂੰਗੀ। ਮੈਂ ਅੱਗੇ ਕਦੀ ਬਣਾ ਕੇ ਨਹੀਂ ਦਿੱਤੀ ਇੰਨਿਆਂ ਸਾਲਾਂ 'ਚ। ਜੋ ਮੈਂ ਵਿਆਹੀ ਗਈ ਆ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਤਾਂ ਕਦੀ ਕੁਛ ਬਣਾ ਕੇ ਦਿੱਤਾ ਹੀ ਨਹੀਂ ਆ। ਤੇ ਮੈਂ ਕਿਹਾ ਚੱਲ ਬਣਾ ਦਿੰਦੀ ਹਾਂ, ਆਪ ਉਹ ਇੰਨਾ ਮੈਨੂੰ ਬਣਾ ਬਣੂ ਕੇ ਦਿੰਦੀਆਂ ਵਾ, ਉਹਨਾਂ ਨੂੰ ਬਣਾ ਦਿੰਦੇ ਆ।